ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ। ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਸਾਡੀ ਫੈਮਿਲੀ ਦੇ ਬਾਲ ਅਗਰ ਪੰਜਾਬੀ ਨਹੀਂ ਬੋਲਣਗੇ ਤੇ ਕੱਲ੍ਹ ਨੂੰ ਕਿਹੜੇ ਮੂੰਹ ਨੂੰ ਅਸੀਂ ਆਖਾਂਗੇ ਕਿ ਅਸੀਂ ਪੰਜਾਬੀ ਹਾਂ? ਪੰਜਾਬੀ ਸਿਰਫ ਇੱਕ ਜ਼ੁਬਾਨ ਥੋੜ੍ਹੀ ਹੈ, ਪੰਜਾਬੀ ਪੂਰਾ culture ਹੈ, ਪੂਰੀ ਤਹਿਜ਼ੀਬ ਹੈ। ਔਰ ਬੜੀ ਮਾਜ਼ਰਤ ਦੇ ਨਾਲ pakistan ਦੇ ਵਿੱਚ ਪਿਛਲੇ ਚੰਦ ਸਾਲਾਂ ਤੋਂ ਇੱਕ ਬੜੀ ਵੱਡੀ ਕਲਚਰਲ ਰੇਸਿਜ਼ਮ ਸ਼ੁਰੂ ਹੋਈ ਹੈ। ਕਲਚਰਸ ਨੂੰ ਡੀਗ੍ਰੇਡ ਕੀਤਾ ਜਾਂਦਾ ਹੈ, ਜਦਕਿ ਇਹ ਸਿਰਫ ਇੱਕ ਜ਼ੁਬਾਨ ਨਹੀਂ, ਇੱਕ ਪੂਰੇ ਦਾ ਪੂਰਾ culture ਹੈ। ਬੰਦੇ ਦੀ ਆਇਡੈਂਟੀਟੀ ਕੀ ਹੈ? ਜਾਂ ਉਹਦਾ culture ਉਹਦੀ ਆਇਡੈਂਟੀਟੀ ਹੈ ਜਾਂ ਉਹਦਾ ਮਜ਼ਹਬ ਉਹਦੀ ਆਇਡੈਂਟੀਟੀ ਹੈ। ਸਾਡੇ ਘਰ ਦੇ ਵਿੱਚ ਜਿਹੜੇ ਬਾਲ ਨੇ, ਉਹ ਸਾਰੇ ਪੰਜਾਬੀ ਬੋਲਦੇ ਨੇ। ਅਸੀਂ ਉਹਨਾਂ ਨੂੰ ਹਾਈਲੀ ਅਪਰੀਸ਼ੀਏਟ ਕਰਨੇ ਆ ਪੰਜਾਬੀ ਬੋਲਣ ਤੇ ਔਰ ਕਨਵਿੰਸ ਕਰੀਦਾ ਕਿ ਯਾਰ, ਤੁਸੀਂ ਪੰਜਾਬੀ ਬੋਲਿਆ ਕਰੋ ਘਰ ਦੇ ਵਿੱਚ। ਈਵਨ ਉਹਨਾਂ ਦੇ ਕੱਪੜੇ ਕੁਪੜੇ ਸਿਲਾਈ ਕਰਵਾਉਣੇ ਹੋਣ, ਖਰੀਦ ਕੇ ਲਿਆਉਣੇ ਹੋਣ, ਕੋਸ਼ਿਸ਼ ਕਰੀਦੀ ਹੈ ਕਿ ਉਹਨਾਂ 'ਚ ਪੰਜਾਬੀ ਟੱਚ ਹੋਵੇ। ਅਗਰ ਦਸ ਸੂਟ ਕਿਸੇ ਬਾਲ ਦੇ ਬਣਾਏ ਨੇ ਤਾਂ ਕੋਸ਼ਿਸ਼ ਕਰੀਦਾ ਕਿ ਛੇ ਸੱਤ ਸੂਟ ਉਹ ਹੋਣ ਜਿਹੜੇ ਪੰਜਾਬੀ culture ਦੇ ਰੈਲੀਵੈਂਟ ਹੋਣ, ਉਹਨਾਂ ਨੂੰ ਪਤਾ ਲੱਗੇ ਅਸੀਂ ਪੰਜਾਬੀ ਹਾਂ। Culture ਤੁਹਾਡੀ ਆਇਡੈਂਟੀਟੀ ਹੈ, ਰਿਲੀਜਨ ਤੁਹਾਡੀ ਆਇਡੈਂਟੀਟੀ ਹੈ। ਤੁਸੀਂ culture ਨੂੰ ਮਦੂਮ ਨਹੀਂ ਕਰ ਸਕਦੇ, ਉਹਨੂੰ ਖਤਮ ਨਹੀਂ ਕਰ ਸਕਦੇ। ਪਾਕਿਸਤਾਨ ਦੇ ਵਿੱਚ culture ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਹੋਈ ਹੈ, ਇੱਕ ਅਜੀਬ ਜਿਹਾ ਟ੍ਰੈਂਡ ਸ਼ੁਰੂ ਹੋਇਆ, ਕਲਚਰਲ ਰੇਸਿਜ਼ਮ, ਕਿ ਇਹ ਜੀ ਜਾਹਲ ਬੋਲਦੇ ਨੇ ਪੰਜਾਬੀ। ਇਹ ਕਿੱਥੇ ਲਿਖਿਆ ਹੈ ਕਿ ਜਾਹਲ ਬੋਲਦੇ ਨੇ ਪੰਜਾਬੀ? ਔਰ ਸਾਡੇ ਬਾਲ ਪੰਜਾਬੀ ਬੋਲਦੇ ਨੇ, ਸਾਨੂੰ ਅਪਰੀਸ਼ੀਏਟ ਕਰਨਾ। ਥੋੜੇ ਦਿਨ ਪਹਿਲਾਂ ਸ਼ਿਕਾਇਤ ਆ ਗਈ ਇੱਕ ਬਾਲ ਦੇ ਸਕੂਲੋਂ ਜੀ, ਉਹ ਬੱਚੀ ਨੇ ਆ ਕੇ ਆਖਿਆ ਕਿ ਮੇਰੀ ਟੀਚਰ ਨੇ ਮੈਨੂੰ ਕਿਹਾ ਕਿ punjabi जो है वो तो जाहिल लोग बोलते हैं, तुम लोग punjabi बोलते हो। ਬਾਲ ਬੜੇ ਆਬਜ਼ਰਵਰ ਨੇ, ਉਹ ਗੱਲਾਂ ਨੂੰ ਦਿਲ ਤੇ ਲਾ ਲੈਂਦੇ ਨੇ। ਅਸੀਂ ਘਰ ਦੇ ਵਿੱਚ ਅਪਰੀਸ਼ੀਏਟ ਕਰਨਾ ਤਾਂ ਉਹਨੇ ਕਿਹਾ ਜੀ ਜਾਹਲ ਬੋਲਦੇ ਨੇ ਪੰਜਾਬੀ। ਮੈਂ ਗਿਆ ਸਕੂਲ ਵਿੱਚ, ਮੈਂ ਬੜੀ ਅਦਬ ਦੇ ਨਾਲ ਰਿਕੁਐਸਟ ਕੀਤੀ ਉਸ ਟੀਚਰ ਨੂੰ। ਮੈਂ ਕਿਹਾ, ਗੱਲ ਇਹ ਵੇ ਮੁਹਤਰਮਾ ਕਿ ਸਾਡੇ ਬਾਲਾਂ ਨੂੰ ਇਹ ਨਹੀਂ ਕਹਿਣਾ ਕਿ ਪੰਜਾਬੀ ਜਾਹਲ ਬੋਲਦੇ ਨੇ। आपका कॉन्सेप्ट है, मैं इस पे आपको कायल भी नहीं करता, आप डटी रहे, आपके पास कोई दलाइल होंगे इसको लेके। हमारे बच्चों को ये नहीं कहना कि punjabi जाहिल बोलते हैं या punjabi बोलने वाले जाहिल लोग हैं। आपको वारा नहीं खाता, आप हमें बताएं, हम अपने बच्चों को यहां से उठा लेते हैं, किसी और जो है स्कूल में बिठा लेंगे जहां इस तरह का कोई बिहेवियर इस्तेमाल ना होता, वरना आप हमारे बच्चों को नहीं कह सकती। ਖੈਰ, ਉਹ ਪ੍ਰਿੰਸੀਪਲ ਸੀ ਜਿਹੜਾ, ਪ੍ਰਿੰਸੀਪਲ ਜਾਣਦਾ ਸੀ ਮੈਨੂੰ, ਆਇਆ। ਮੈਂ ਪ੍ਰਿੰਸੀਪਲ ਨੂੰ ਦੱਸਿਆ, ਮੈਂ ਕਿ ਯਾਰ ਇਹ ਪ੍ਰੋਬਲਮ ਹੈ ਤੇ ਇੰਜ ਹੋਣਾ ਨਹੀਂ ਚਾਹੀਦਾ। ਉਸ ਪ੍ਰਿੰਸੀਪਲ ਸਾਡੀ ਫੈਮਿਲੀ ਨੂੰ ਵੀ ਜਾਣਦਾ ਸੀ, ਬੇਸਿਕਲੀ ਬੜੀ ਪੜ੍ਹੀ ਲਿਖੀ ਫੈਮਿਲੀ ਨਾਲ ਅਲਹਮਦੁਲਿਲਾ ਸਭ ਬਿਲੋਂਗ ਕਰਨੇ ਆ। ਉਸ ਪ੍ਰਿੰਸੀਪਲ ਨੇ ਫਿਰ ਉਸ ਟੀਚਰ ਨੂੰ ਬੜੇ ਅੱਛੇ ਤਰੀਕੇ ਨਾਲ ਸਮਝਾਇਆ। ਉਹਨੇ ਆਖਿਆ ਕਿ ਸਾਡੇ ਇਸ ਕਾਲਜ ਤੇ ਸਕੂਲ ਦੇ ਵਿੱਚ ਓਨੇ ਪੀ ਐਚ ਡੀ ਨਹੀਂ ਹੈਗੇ ਜਿੰਨੇ ਪੀ ਐਚ ਡੀ ਇਸ ਬੱਚਿਆਂ ਦੇ ਘਰ ਦੇ ਵਿੱਚ ਨੇ। ਸਾਡੀ ਇਸ ਪੂਰੀ ਕਾਲਜ ਦੇ ਵਿੱਚ ਤੇ ਸਕੂਲ ਦੀ ਜਿਹੜੀ ਬਿਲਡਿੰਗ ਹੈ ਨਾ, ਇਹਦੀ ਲਾਇਬ੍ਰੇਰੀ ਵਿੱਚ ਓਨੀਆਂ ਕਿਤਾਬਾਂ ਨਹੀਂ ਹੈਗੀਆਂ ਜਿੰਨੀਆਂ ਕਿਤਾਬਾਂ ਇਹਨਾਂ ਬਾਲਾਂ ਦੇ ਘਰ ਦੇ ਵਿੱਚ ਨੇ, ਔਰ ਇਹ ਸ਼ੋਬਾ ਦਰਸੋ ਤਦਰੀਸ ਤੋਂ ਵਾਬਸਤਾ ਨੇ। ਲਿਟਰਲੀ ਮੇਰੀ ਫੈਮਿਲੀ ਨੇ ਹਜ਼ਾਰਾਂ ਬਾਲ ਪੜ੍ਹਾਏ ਨੇ, ਮੇਰੀ ਹਮਸ਼ੀਰਾ ਨੇ, ਮੇਰੇ ਫਾਦਰ ਨੇ, ਮੇਰੀ ਪੂਰੀ ਫੈਮਿਲੀ ਨੇ ਮਿਲ ਕੇ ਹਜ਼ਾਰਾਂ ਬੱਚੇ ਪੜ੍ਹਾਏ ਨੇ। ਸੈਂਕੜਾਂ ਬੱਚੇ ਨੇ ਜਿਨ੍ਹਾਂ ਨੂੰ ਮੈਂ ਪੜ੍ਹਾਇਆ ਹੈ ਇੰਟਰਮੀਡੀਏਟ ਤੇ ਗ੍ਰੈਜੂਏਸ਼ਨ ਦੇ ਵਿੱਚ। ਪਾਕਿਸਤਾਨ ਦੀ ਟੌਪ ਕਲਾਸ ਇੰਜੀਨੀਅਰਿੰਗ ਯੂਨੀਵਰਸਿਟੀਆਂ ਤੇ ਮੈਡੀਕਲ ਕਾਲਜਾਂ 'ਚ ਮੇਰੇ ਜ਼ਾਤੀ ਸਟੂਡੈਂਟਸ ਪੜ੍ਹਦੇ ਨੇ। ਮੈਂ ਕਈ ਸਾਲ ਤੱਕ ਇੱਕ ਇਦਾਰਾ ਬਣਾਈ ਰੱਖਿਆ ਜਿੱਥੇ ਮੈਂ ਬਾਲਾਂ ਨੂੰ ਪੜ੍ਹਾਇਆ, ਇੰਟਰਮੀਡੀਏਟ ਤੇ ਗ੍ਰੈਜੂਏਸ਼ਨ ਦੇ ਬੱਚਿਆਂ ਨੂੰ, ਔਰ ਕਈ ਬਾਲ ਨੇ ਜਿਹੜੇ ਪੜ੍ਹਦੇ ਨੇ। ਕਦੀ ਕਲਚਰਲ ਰੇਸਿਜ਼ਮ ਦੇ ਉੱਤੇ ਗੱਲ ਨਹੀਂ ਕੀਤੀ। ਈਵਨ ਕਿ ਮੈਂ ਥੋੜੇ ਦਿਨ ਪਹਿਲੇ ਇੱਕ ਕਾਲਜ ਦੇ ਵਿੱਚ ਗਿਆ ਸਾਂ, ਉਹ ਸਾਡੇ ਸ਼ਹਿਰ ਦੇ ਕੋਲ ਕਰਕੇ ਹੀ ਹੈ, ਬੇਸਿਕਲੀ ਗਾਉਂ ਦੇ ਵਿੱਚ ਬਣਿਆ। ਮੈਂ ਉੱਥੇ ਗਿਆ ਤੇ ਹੁਣ ਬਾਲ ਦੂਰੋਂ ਦੂਰੋਂ ਪੜ੍ਹਨ ਵਾਸਤੇ ਆਏ ਸਨ। ਇੱਕ ਮਜ਼ਹਬੀ ਇੱਕ ਮੌਜ਼ੂ ਸੀ, ਉਹਦੇ ਉੱਤੇ ਮੈਂ ਕਿਹਾ ਜੀ ਥੋੜੀ ਦੇਰ ਤੁਸੀਂ ਜ਼ਰਾ, ਇੱਕ ਫੰਕਸ਼ਨ ਸੀ ਉਹਨਾਂ ਦਾ। ਖੈਰ, ਅਬ ਮੈਂ ਮੈਂ ਵੇਖਿਆ ਕਿ ਉੱਥੇ ਸਾਰੇ ਲੋਕ ਜਿਹੜੇ ਨਾ, ਇਹ ਉਹ ਲੋਕ ਬੈਠੇ ਨੇ ਜਿਨ੍ਹਾਂ ਨੂੰ ਪੰਜਾਬੀ ਦੀ ਸਮਝ ਆਉਂਦੀ ਹੈ, ਜਿਨ੍ਹਾਂ ਨੂੰ ਉਰਦੂ ਵੀ ਸਮਝ ਆਉਂਦੀ ਹੈ। ਜ਼ਾਹਰੀ ਗੱਲ ਹੈ, ਕਾਲਜਾਂ 'ਚ ਪੜ੍ਹਦੇ ਨੇ ਤੇ ਅੰਗਰੇਜ਼ੀ ਵੀ ਸਮਝ ਆਉਂਦੀ ਹੋਏਗੀ। ਮੈਂ ਸ਼ੁਰੂਆਤ ਅੰਗਰੇਜ਼ੀ ਤੋਂ ਕਰ ਦਿੱਤੀ ਨਾ, ਇੰਟਰੋਡਕਸ਼ਨ ਕਰਵਾਇਆ, "Ladies and gentlemen, it is an honour to be with you once again on this respectful institution." ਬਸ ਝੱਟ ਕੁ ਬੋਲ ਬੋਲ ਕੇ ਮੈਂ ਕਿਹਾ, ਯਾਰ, ਤੁਹਾਨੂੰ ਪੰਜਾਬੀ ਸਮਝ ਆਉਂਦੀ ਹੈ, ਉਰਦੂ ਸਮਝ ਆਉਂਦੀ ਹੈ? ਅਗਰ ਮੈਂ ਮਿਕਸ ਕਰਕੇ ਬੋਲਾਂ, ਉਰਦੂ, ਪੰਜਾਬੀ, ਅੰਗਰੇਜ਼ੀ, ਤੇ ਤੁਹਾਨੂੰ ਸਮਝ ਆ ਜਾਏਗੀ? ਬੱਚਿਆਂ ਨੇ कहा, जी, हमें आ जाएगी समझ। मैं कहा, उनके टीचरों से मैं मैं, मैं कहा, आपको कोई इख्तलाफ तो नहीं अगर मैं punjabi में बात करूं तो? उन्होंने कहा, जी नहीं, ਸਾਨੂੰ ਕੋਈ ਇਖਤਲਾਫ ਨਹੀਂ ਹੈ। ਮੈਂ ਉੱਥੇ ਕੋਈ ਪੌਣਾ ਘੰਟਾ ਘੰਟਾ ਉਹਨਾਂ ਨਾਲ ਗੁਫ਼ਤਗੂ ਕੀਤੀ, ਬਾਲਾਂ ਨੇ ਬੜਾ ਇੰਜੋਏ ਕੀਤਾ। ਫਿਰ ਉਹਨਾਂ ਨੇ ਸਵਾਲ ਲਿਖੇ ਸਨ, ਕਈ ਅੰਗਰੇਜ਼ੀ ਜ਼ੁਬਾਨ ਵਿੱਚ ਲਿਖੇ ਸਨ ਸਵਾਲ ਪੁੱਛਣ ਵਾਸਤੇ, ਤੇ ਸਵਾਲ ਪੁੱਛਣ ਲੱਗੇ ਬਾਲਾਂ ਫਿਰ ਪੰਜਾਬੀ 'ਚ ਸਵਾਲ ਪੁੱਛੇ ਤੇ ਬੜਾ ਅੱਛਾ ਉਹਨਾਂ ਨੂੰ ਲੱਗਿਆ। ਉਹਨੇ ਕਿਹਾ, ਯਾਰ, ਕਮਿਊਨੀਕੇਸ਼ਨ। ਫਿਰ ਮੈਂ ਉੱਥੇ ਬਕਾਇਦਾ ਉਹਦੇ ਤੇ ਗੱਲ ਕੀਤੀ, ਇਹ ਉਸ ਵਾਕਿਏ ਤੋਂ ਬਾਅਦ ਦੀ ਗੱਲ ਸੀ, ਕਿ ਪੰਜਾਬੀ ਬੇਸਿਕਲੀ ਇੱਕ ਕਮਿਊਨੀਕੇਸ਼ਨ ਹੈ, ਇੱਕ culture, ਇੱਕ ਤਹਿਜ਼ੀਬ ਹੈ, ਇਹਨੂੰ ਡੀਗ੍ਰੇਡ ਨਾ ਕਰੋ। ਔਰ ਇਖਤਲਾਫ ਹਮੇਸ਼ਾ ਵੱਡੇ ਲੋਕਾਂ ਨਾਲ ਹੁੰਦਾ ਹੈ, ਛੋਟੇ ਬੰਦੇ ਨਾਲ ਕੀ ਇਖਤਲਾਫ ਹੁੰਦਾ ਹੈ? ਛੋਟਾ ਬੰਦਾ ਤੇ ਵੱਡੇ ਬੰਦੇ, ਕਿਸੇ ਕਿਸੇ ਵੀ ਵੱਡੇ ਬੰਦੇ ਦਾ ਪੈਰੋਕਾਰ ਹੋਏਗਾ ਨਾ। ਬਾਬੇ ਕਾਇਦੇ ਆਜ਼ਮ ਦੀ ਇਹ ਗੱਲ ਕਿ ਉਰਦੂ ਹਮਾਰੀ ਕੌਮੀ ਜ਼ੁਬਾਨ ਹੈ, ਬਾਬੇ ਦੀ ਪਰਸੈਪਸ਼ਨ ਹੋਰ ਸੀ, ਤੁਸੀਂ ਕਨਸੀਵ ਹੋਰ ਤਰ੍ਹਾਂ ਕਰ ਲਿਆ। ਬਾਬੇ ਦੀ ਕਨਸੀਵ ਹੋਰ ਤਰ੍ਹਾਂ ਦੀ ਸੀ, ਤੁਸੀਂ ਉਹਨੂੰ ਪਰਸੀਵ ਹੋਰ ਤਰ੍ਹਾਂ ਕਰ ਲਿਆ। ਇਹ ਨਹੀਂ ਕਿ ਸਾਨੂੰ ਹੋਰ ਜ਼ੁਬਾਨ ਆਂਦੀ ਨਹੀਂ, ਸਾਨੂੰ ਅੰਗਰੇਜ਼ੀ ਵੀ ਆਂਦੀ ਹੈ, ਉਰਦੂ ਵੀ ਆਂਦੀ ਹੈ, ਮਲਟੀਪਲ ਜ਼ੁਬਾਨਾਂ ਆਂਦੀਆਂ ਨੇ। ਲੇਕਿਨ ਉਸ ਗੱਲ ਨੂੰ ਇੰਜ ਨਹੀਂ ਸੀ ਲਿਆ ਕਿ ਬਾਬੇ ਨੇ ਕਿਹਾ ਬਾਕੀ ਸਾਰੇ culture ਹੀ ਡੈਡ ਕਰ ਦਿਓ, ਬਾਕੀ ਸਾਰੀਆਂ ਜ਼ੁਬਾਨਾਂ ਖਤਮ ਕਰ ਦਿਓ, ਸਿਰਫ ਉਰਦੂ ਬੋਲੋ। ਇਵਨ ਕਿ ਤੁਸੀਂ ਸੋਚੋ ਕਿ ਬਾਬੇ ਨੇ ਇਹ ਗੱਲ ਵੀ ਅੰਗਰੇਜ਼ੀ ਜ਼ੁਬਾਨ ਵਿੱਚ ਕਹੀ ਸੀ ਕਿ ਉਰਦੂ ਤੁਹਾਡੀ ਕੌਮੀ ਜ਼ੁਬਾਨ ਹੈ, ਡਾਕੂਮੈਂਟੇਸ਼ਨ ਦੀ ਜ਼ੁਬਾਨ ਹੈ ਨਾ। ਲੋਕਾਂ ਨੇ ਸਮਝਿਆ ਕਿ ਸਾਰੇ culture ਹੁਣ ਡੈਡ ਕਰ ਦੇਣੇ ਨੇ। ਇੰਜ ਨਹੀਂ ਹੁੰਦਾ। ਬਾਬੇ ਨੂੰ ਪਤਾ ਸੀ ਕਿ pakistan ਦੇ ਵਿੱਚ ਕਈ ਕਰੋੜ ਲੋਕ ਨੇ ਜਿਹੜੇ ਪੰਜਾਬੀ ਬੋਲਦੇ ਨੇ, ਕਈ ਲੱਖ ਲੋਕ ਨੇ ਜਿਹੜੇ ਸਰਾਇਕੀ ਬੋਲਦੇ ਨੇ, ਜਿਹੜੇ ਸਿੰਧੀ ਬੋਲਦੇ ਨੇ, ਜਿਹੜੇ ਪਸ਼ਤੋ ਬੋਲਦੇ ਨੇ। ਬਾਬੇ ਨੇ ਕਦੀ ਵੀ ਨਹੀਂ ਸੀ ਕਿਹਾ ਹੈਗਾ, ਬਾਬੇ ਦੀ ਕਦੀ ਇੰਟੈਂਸ਼ਨ ਨਹੀਂ ਸੀ ਕਿ ਤੁਸੀਂ ਆਪਣਾ culture ਹੀ ਖਤਮ ਕਰ ਦਿਓ, ਭੁੱਲ ਜਾਓ। ਜਿਹੜਾ ਕਿਹਾ ਨਾ ਉਰਦੂ ਹਮਾਰੀ ਕੌਮੀ ਜ਼ੁਬਾਨ ਹੈ, ਯਾਰ, ਉਹ ਇੱਕ ਹੋਰ ਲੈਵਲ ਤੇ ਬਾਬੇ ਨੇ ਕਿਹਾ ਸੀ, ਤੁਸੀਂ ਆਪਣਾ culture ਤੇ ਨਹੀਂ ਛੱਡ ਸਕਦੇ। ਬੜਾ ਇੱਕ ਪ੍ਰੋਬਲਮ ਹੁੰਦੀ ਹੈ, ਅਕਸਰ ਲੋਕਾਂ ਨੂੰ ਲੱਗਦਾ ਕਿ ਬਾਬਾ ਨੇ ਕਿਹਾ ਸੀ ਛੱਡ ਦਿਓ, ਬਾਕੀ ਸਾਰੀਆਂ ਜ਼ੁਬਾਨਾਂ ਹੈ ਬੋਲੋ। ਔਰ ਇਵਨ ਇਹਦਾ ਇੰਪੈਕਟ ਨਜ਼ਰ ਆਉਂਦਾ ਹੈ ਇਸ ਇਸ ਕਨਸੈਪਟ ਦਾ। ਮੈਂ ਇੱਕ ਸਰਾਇਕੀ ਫੈਮਿਲੀ ਨੂੰ ਮਿਲਿਆ ਔਰ ਮੈਂ ਉਹਨਾਂ ਦੇ ਬਾਲਾਂ ਨਾਲ ਸਰਾਇਕੀ ਦੇ ਵਿੱਚ ਉਹਨਾਂ ਨੂੰ ਕਿਹਾ, ਮੈਨੂੰ ਕੋਈ ਦੱਸੋ ਕਿ ਦੋ ਚਾਰ ਜੁਮਲੇ ਮੈਨੂੰ ਆਉਂਦੇ ਸਨ। ਉਹਨਾਂ ਦੇ ਬਾਲਾਂ ਨੂੰ ਸਰਾਇਕੀ ਨਹੀਂ ਸੀ ਆਂਦੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਤੁਸੀਂ ਕਿਸ ਮੂੰਹ ਨਾਲ ਆਖੋਗੇ ਦਸ ਸਾਲ ਬਾਅਦ ਤੁਸੀਂ ਸਰਾਇਕੀ ਹੋ? ਤੁਹਾਡੇ ਬਾਲਾਂ ਨੂੰ ਤੇ ਸਰਾਇਕੀ ਆਂਦੀ ਨਹੀਂ ਹੈਗੀ। ਉਹਨਾਂ ਨੇ ਕਿਹਾ, ਨਹੀਂ, ਉਹ ਹਮਾਰਾ pakistan तो ਇਹ ਵਾ। ਮੈਂ ਕਿਹਾ, ਛੱਡੋ, ਕੀ pakistan? ਤੁਹਾਡਾ culture ਹੈ ਸਰਾਇਕੀ, ਤੁਹਾਡੀ ਆਇਡੈਂਟੀਟੀ ਹੈ ਸਰਾਇਕੀ ਹੋਣਾ। ਮਜ਼ਹਬ ਤੋਂ ਬਾਅਦ ਤੁਹਾਡੀ ਆਇਡੈਂਟੀਟੀ ਤੁਹਾਡਾ culture ਹੈ। ਤੁਸੀਂ ਕੱਪੜੇ ਵੀ ਨਹੀਂ ਸਰਾਇਕੀਆਂ ਵਾਲੇ ਪਾਏ ਹੈਗੇ, ਤੁਹਾਡੇ ਬਾਲਾਂ ਨੂੰ ਸਰਾਇਕੀ ਬੋਲਣੀ ਨਹੀਂ ਆਉਂਦੀ, ਤੁਸੀਂ ਤਾਂ ਆਪਣਾ culture ਖਤਮ ਕਰ ਦਿਓਗੇ।